ਮੇਰਾ ਮਰੀਜ਼ ਮੇਰੀ ਗਲਤੀ ਨਾਲ ਮਰੇ ਤਾਂ ਮੈਂ 4 ਦਿਨ ਰੋਟੀ ਨਹੀਂ ਖਾ ਸਕਦਾ। ਉੱਥੋਂ ਦਾ ਅਸਿਸਟੈਂਟ ਮੈਡੀਕਲ ਸੁਪਰਡੈਂਟ, ਜਿਹੜਾ ਦੂਰੋਂ ਦੇਖ ਕੇ ਪਤਾ ਲੱਗ ਸਕਦਾ ਵੀ ਇਹ ਕਤਲ ਹੈ, ਉਹ ਕਹਿੰਦਾ 3 ਘੰਟੇ ਬਾਅਦ ਘਰਦਿਆਂ ਨੂੰ ਸੁਨੇਹਾ ਭੇਜਦਾ ਹੈ ਕਿ ਇਹ ਖੁਦਕੁਸ਼ੀ ਹੈ। ਇਸ ਤੋਂ ਵੱਡਾ, ਔਰ ਉਹਨੂੰ ਕੁਛ ਨਹੀਂ ਕਿਹਾ, ਉਹਨੂੰ ਤਾਂ ਡਿਸਮਿਸ ਕਰਨਾ ਬਣਦਾ ਸੀ। ਜਿਹੜੀ ਮੁੱਖ ਮੰਤਰੀ ਹੈ ਉਹ ਆਪਣਾ ਪੱਲਾ ਝਾੜਦੇ ਹੋਣ, ਉੱਥੇ ਕੀ ਕਹਿ ਸਕਦੇ ਹੋ? ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ, ਮਣੀਪੁਰ ਦੇ ਵਿੱਚ ਇੰਨਾ ਕੁਛ ਜ਼ੁਲਮ ਹੋਇਆ ਔਰਤਾਂ ਨਾਲ, ਕਿਉਂਕਿ ਉਹ ਈਸਾਈ ਔਰਤਾਂ ਨੇ, ਉਹਨਾਂ ਦੇ ਵਾਸਤੇ ਹਾਅ ਦਾ ਨਾਅਰਾ ਵੀ ਨਾ ਮਾਰੇ। ਜਿੱਥੇ ਇੱਕ ਦਲਿਤ ਲੜਕੀ ਦਾ ਰੇਪ ਹੁੰਦਾ ਹੈ, ਉੱਥੇ ਪ੍ਰਾਈਮ ਮਿਨਿਸਟਰ ਚੁੱਪ ਰਹਿੰਦਾ ਹੈ। ਜਿੱਥੇ ਕਹਿੰਦਾ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ, ਉਸ ਮੁਲਕ ਤੁਸੀਂ ਔਰਤਾਂ ਦੀ ਰਾਖੀ ਕੀ ਕਰੋਗੇ?
ਅਸੀਂ ਪ੍ਰੋਟੈਸਟ ਦਾ ਹਿੱਸਾ ਬਣੇ ਹੋਏ ਹਾਂ ਔਰ ਪਿਆਰੇ ਲਾਲ ਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਅੱਜ ਪ੍ਰੋਟੈਸਟ 'ਚ ਸ਼ਾਮਿਲ ਹੋਏ ਨੇ, ਉਹਨਾਂ ਦੇ ਇਸ ਤੇ ਕੀ ਵਿਚਾਰ ਨੇ।
ਅਸਲ ਮੇਰਾ ਤੇ ਕਿੱਤਾ ਹੈ, ਪ੍ਰੋਫੈਸ਼ਨ ਹੈ ਮੈਡੀਕਲ ਪ੍ਰੋਫੈਸ਼ਨ। ਇਹਨਾਂ ਬੱਚਿਆਂ ਨੂੰ ਮੈਂ ਪੜ੍ਹਾਉਂਦਾ ਰਿਹਾ, ਪ੍ਰੋਫੈਸਰ ਰਿਹਾ ਮੈਂ ਮੈਡੀਕਲ ਕਾਲਜ ਦਾ। ਪਰ ਮੈਨੂੰ ਹੈਰਾਨੀ ਹੁੰਦੀ ਹੈ ਵੀ ਉਹਨਾਂ ਦੀ ਰੱਖਿਆ ਤਾਂ ਕੀ ਕਰਨੀ ਸੀ, ਲੜਕੀ ਦੀ ਮੌਤ ਤੋਂ ਬਾਅਦ ਉੱਥੋਂ ਦਾ ਅਸਿਸਟੈਂਟ ਮੈਡੀਕਲ ਸੁਪਰਡੈਂਟ, ਜਿਹੜਾ ਦੂਰੋਂ ਦੇਖ ਕੇ ਪਤਾ ਲੱਗ ਸਕਦਾ ਵੀ ਇਹ ਕਤਲ ਹੈ, ਉਹ ਕਹਿੰਦਾ 3 ਘੰਟੇ ਬਾਅਦ ਘਰਦਿਆਂ ਨੂੰ ਸੁਨੇਹਾ ਭੇਜਦਾ ਹੈ ਕਿ ਇਹ ਖੁਦਕੁਸ਼ੀ ਹੈ। ਇਸ ਤੋਂ ਵੱਡਾ, ਔਰ ਉਹਨੂੰ ਕੁਛ ਨਹੀਂ ਕਿਹਾ, ਉਹਨੂੰ ਤਾਂ ਡਿਸਮਿਸ ਕਰਨਾ ਬਣਦਾ ਸੀ, ਉਹਨੂੰ ਤਾਂ ਜੇਲ੍ਹ 'ਚ ਪਾਉਣਾ ਬਣਦਾ ਸੀ, ਕਿਉਂਕਿ ਕ੍ਰਾਈਮ ਨੂੰ ਇਹ ਲਾਅ ਹੈ ਹਿੰਦੁਸਤਾਨ ਦਾ ਕਿ ਜੇ ਕੋਈ ਕਿਸੇ ਜ਼ੁਲਮ ਨੂੰ ਢੱਕਣ ਦੀ ਕੋਸ਼ਿਸ਼ ਕਰੇ, ਗਲਤ ਸੂਚਨਾ ਦੇਵੇ ਉਹਦੇ ਬਾਰੇ ਕੋਈ ਜ਼ਿੰਮੇਵਾਰ ਅਧਿਕਾਰੀ, ਉਹਨੂੰ ਜੇਲ੍ਹ ਹੋਣੀ ਚਾਹੀਦੀ ਹੈ। ਉਹ 'ਤੇ ਕੋਈ ਕੇਸ ਨਹੀਂ ਰਜਿਸਟਰ ਕਰਿਆ। ਇੱਥੇ ਆ ਯੂਨੀਵਰਸਿਟੀ ਹੈ, ਯੂਨੀਵਰਸਿਟੀ ਵਾਈਸ ਚਾਂਸਲਰ ਕਹਿੰਦੀ ਤੁਸੀਂ ਪਰਮਿਸ਼ਨ ਕਿਉਂ ਨਹੀਂ ਲਈ? ਆਹ ਸੜਕ ਤੇ ਤੁਰਨ ਵਾਸਤੇ ਉਹ ਕਹਿੰਦੀ ਹੈ ਪਰਮਿਸ਼ਨ ਲਓ। ਜਿੱਦੇ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਦੀ ਕਿਸੇ ਬੇਟੀ ਨਾਲ ਇਹੋ ਜਿਹਾ ਕੁਝ ਵਾਪਰ ਗਿਆ, ਉਹਦੇ ਕੀ ਕਹੇਗੀ? ਪੁਲਿਸ ਹੈ, ਪੁਲਿਸ ਇੱਥੇ ਕੋਈ ਛੋਟਾ ਜਿਹਾ ਜਲੂਸ ਹੋਵੇ, ਸਾਰਾ ਟ੍ਰੈਫਿਕ ਰੋਕ ਦਿੰਦੀ ਹੈ। ਮੈਂ ਆਪ ਇਸ ਦਾ ਭੁਗਤ ਭੋਗੀ ਹਾਂ। ਚਾਹੇ ਕੋਈ ਬਿਮਾਰ ਹੋਵੇ, ਪੀਜੀ ਰੋਡ ਤੇ ਰੋਕ ਦਿੰਦੀ ਹੈ। ਉਰੇ ਟ੍ਰੈਫਿਕ ਨਹੀਂ ਰੋਕਿਆ, ਉਰੇ ਟ੍ਰੈਫਿਕ ਰੈਗੂਲੇਟ ਵੀ ਨਹੀਂ ਕਰਿਆ, ਉਹ ਵਿੱਚੋਂ ਦੀ ਟੱਕਰ ਮਾਰ ਕੇ ਲੰਘਣ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਕੀ ਹੈ? ਇਹ ਜਾਣ ਕੇ ਅਮਨ ਕਾਨੂੰਨ ਦੀ ਸਮੱਸਿਆ ਬਣਾਉਣਾ ਚਾਹੁੰਦੇ ਨੇ। ਤੇ ਜੇ ਪੁਲਿਸ ਦਾ ਇਹੀ ਐਟੀਟਿਊਡ ਹੈ ਕਿ ਇੱਕ ਸ਼ਾਂਤਮਈ ਜਲੂਸ ਨੂੰ ਤੁਸੀਂ ਬਾਕੀ ਟ੍ਰੈਫਿਕ ਨੂੰ ਰੈਗੂਲੇਟ ਨਹੀਂ ਕਰਨਾ, ਜਾਣ ਬੁੱਝ ਕੇ ਵਿੱਚੋਂ ਦੀ ਭੇਜਣਾ ਹੈ, ਤੇ ਫਿਰ ਆਪੇ ਝਗੜਾ ਹੁੰਦਾ ਰਹੂਗਾ। ਸੋ ਇਹ ਸਾਰਾ ਕੁਝ ਜਿਹੜਾ ਪ੍ਰਸ਼ਾਸਨ ਹੈ, ਇਹ ਕਿਤੇ ਨਾ ਕਿਤੇ ਔਰਤ ਦੇ ਵਿਰੁੱਧ ਹੈ। ਇਹ ਔਰਤ ਦੀ ਆਜ਼ਾਦੀ ਤਾਂ ਛੱਡੋ, ਉਹਦੀ ਅਸਮਤ ਦੀ ਵੀ ਰਾਖੀ ਕਰਨ ਨੂੰ ਤਿਆਰ ਨਹੀਂ। ਰਾਖੀ ਨਹੀਂ ਮੈਂ ਕਹਾਂਗਾ, ਉਹਦੀ ਅਸਮਤ ਜਦ ਲੁੱਟੀ ਜਾਂਦੀ ਹੈ, ਉਦੋਂ ਵੀ ਕੋਈ ਐਕਸ਼ਨ ਕਰਨ ਨੂੰ ਤਿਆਰ ਨਹੀਂ। ਇਹਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਮੇਰਾ ਮਰੀਜ਼ ਮੇਰੀ ਗਲਤੀ ਨਾਲ ਮਰੇ ਤਾਂ ਮੈਂ 4 ਦਿਨ ਰੋਟੀ ਨਹੀਂ ਖਾ ਸਕਦਾ ਇਹਨਾਂ ਦੇ ਮੈਡੀਕਲ ਕਾਲਜ 'ਚ। ਪਰ ਕਿਉਂ? ਕਿਉਂਕਿ ਜਿਸ ਦੇ ਦੇਸ਼ ਦਾ ਪ੍ਰਧਾਨ ਮੰਤਰੀ, ਜਿੱਥੇ ਉਹ ਸੂਬੇ ਦੀ ਜਿਹੜੀ ਮੁੱਖ ਮੰਤਰੀ ਹੈ ਉਹ ਆਪਣਾ ਪੱਲਾ ਝਾੜਦੇ ਹੋਣ, ਉੱਥੇ ਕੀ ਕਹਿ ਸਕਦੇ ਹੋ? ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ, ਮਣੀਪੁਰ ਦੇ ਵਿੱਚ ਇੰਨਾ ਕੁਛ ਜ਼ੁਲਮ ਹੋਇਆ ਔਰਤਾਂ ਨਾਲ, ਕਿਉਂਕਿ ਉਹ ਈਸਾਈ ਔਰਤਾਂ ਨੇ, ਉਹਨਾਂ ਦੇ ਵਾਸਤੇ ਹਾਅ ਦਾ ਨਾਅਰਾ ਵੀ ਨਾ ਮਾਰੇ। ਜਿੱਥੇ ਇੱਕ ਦਲਿਤ ਲੜਕੀ ਦਾ ਰੇਪ ਹੁੰਦਾ ਹੈ, ਉੱਥੇ ਪ੍ਰਾਈਮ ਮਿਨਿਸਟਰ ਚੁੱਪ ਰਹਿੰਦਾ। ਜਿੱਥੇ ਕਹਿੰਦਾ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ, ਉਸ ਮੁਲਕ ਤੁਸੀਂ ਔਰਤਾਂ ਦੀ ਰਾਖੀ ਕੀ ਕਰੋਗੇ? ਜਿਹੜੀ ਪਾਰਟੀਆਂ ਇਹ ਕਹਿੰਦੀਆਂ ਵੀ ਇਹ ਤਾਂ ਕੱਪੜੇ ਛੋਟੇ ਛੋਟੇ ਪਾਉਂਦੀਆਂ ਨੇ, ਇਹਨਾਂ ਨੂੰ ਤਾਂ ਲੋਕਾਂ ਨੇ ਫੜਨਾ ਹੀ ਫੜਨਾ ਰਸਤੇ 'ਚ, ਇਹ ਤਾਂ ਰਾਤਾਂ ਨੂੰ ਜਾਂਦੀਆਂ ਨੇ। ਉਹਨਾਂ ਨੂੰ ਪੁੱਛੋ ਵੀ ਔਰਤ ਇੱਕ ਔਰਤ ਨਹੀਂ ਹੈ, ਉਹ ਇੱਕ ਇਨਸਾਨ ਨਹੀਂ ਹੈ? ਉਹਨੂੰ ਰਾਤ ਨੂੰ ਤੁਰਨ ਦਾ ਕੋਈ ਹੱਕ ਨਹੀਂ ਹੈ? ਉਹਨੂੰ ਆਪਣੀ ਮਰਜ਼ੀ ਦੇ ਕੱਪੜੇ, ਜਿੰਨਾ ਚਿਰ ਉਹ ਸਮਾਜ ਦੇ ਨਿਯਮਾਂ ਨੂੰ ਨਹੀਂ ਤੋੜਦੀ, ਓਨਾ ਚਿਰ ਉਹਨੂੰ ਪਾਉਣ ਦਾ ਕੋਈ ਹੱਕ ਨਹੀਂ। ਤੁਹਾਡੇ ਗੁੰਡੇ ਬਦਮਾਸ਼ ਕੱਛੇ ਪਾ ਕੇ ਤੁਰੇ ਫਿਰਦੇ ਨੇ, ਤੁਹਾਡੇ ਬਹੁਤ ਸਾਰੇ ਐਸੇ ਨੇ ਜਿਹੜੇ ਨੰਗੇ ਰਹਿੰਦੇ ਨੇ, ਉਹਨਾਂ ਤੋਂ ਤੁਸੀਂ ਪੂਜਾ ਕਰਦੇ ਹੋ। ਜੇ ਔਰਤਾਂ ਨੇ, ਉਹਨਾਂ ਨੂੰ ਆਜ਼ਾਦੀ ਹੈ ਇਹ। ਸੋ ਇਸ ਕਰਕੇ ਇਹ ਗਲਤ ਹੈ ਜੋ ਕੁਝ ਹੋਇਆ, ਇਹ ਬਲਾਤਕਾਰ ਹੋਇਆ, ਕਤਲ ਹੋਇਆ ਤੇ ਪ੍ਰਿੰਸੀਪਲ ਨੇ, ਉੱਥੋਂ ਦੀ ਪੁਲਿਸ ਨੇ ਔਰ ਮੈਡੀਕਲ ਸੁਪਰਡੈਂਟ ਨੇ ਇਹਨੂੰ ਢੱਕਣ ਦੀ ਕੋਸ਼ਿਸ਼ ਕਰੀ ਹੈ। ਔਰ ਮੈਨੂੰ ਸ਼ੰਕਾ ਇਹ, ਜਿਹੜੇ ਬੱਚੇ ਉੱਥੇ ਗਏ ਸੀ, ਮੇਰੇ ਹਿਸਾਬ ਨਾਲ ਉਹ ਪ੍ਰੋਟੈਸਟ ਕਰਨ ਗਏ ਸੀ, ਪਰ ਕਿਉਂਕਿ ਪ੍ਰੋਟੈਸਟ ਕਈ ਵਾਰੀ ਮਾੜਾ ਮੋਟਾ ਡੰਡਾ ਸੋਟਾ ਵੀ ਹੋ ਜਾਂਦਾ ਹੈ, ਉਹ ਕੋਈ ਐਵੀਡੈਂਸ ਮਿਟਾਉਣ ਨਹੀਂ ਗਏ ਸੀ। ਇਹਨਾਂ ਨੇ ਪੂਰੇ ਅਖਬਾਰਾਂ 'ਚ ਦਿੱਤਾ ਵੀ ਇਹ ਤਾਂ ਜੀ ਸਬੂਤ ਮਿਟਾਉਣ ਗਏ ਸੀ, ਇਹ ਤਾਂ ਜੀ ਤ੍ਰਿਣਮੂਲ ਦੇ ਨੇ। ਇਹ ਤੋਂ ਪਤਾ ਲੱਗਦਾ ਵੀ ਵਿੱਚੇ ਕੇਂਦਰ ਸਰਕਾਰ, ਵਿੱਚੇ ਸੂਬਾ ਸਰਕਾਰ, ਇਹ ਰਲੇ ਹੋਏ ਨੇ।
ਸਰ, ਆਪਾਂ ਦੋ ਗੱਲਾਂ ਕੀਤੀਆਂ ਕਿ ਇੱਕ ਤਾਂ ਤੁਸੀਂ ਜਿੱਦਾਂ ਮੈਡੀਕਲ ਪ੍ਰੋਫੈਸ਼ਨ ਨਾਲ ਜੁੜੇ ਹੋਏ ਹੋ, ਤਾਂ ਇਹ ਵੀ ਗੱਲ ਉੱਠ ਰਹੀ ਹੈ, ਜਿੱਦਾਂ ਹੁਣ ਪ੍ਰੋਟੈਸਟ 'ਚ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਆਪਾਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੈ, ਤਾਂ ਕੀ ਇਹਦੇ 'ਚ ਸਿਰਫ ਮੈਡੀਕਲ ਵਾਲਿਆਂ ਨੂੰ ਹੀ ਸ਼ਾਮਿਲ ਹੋਣਾ ਚਾਹੀਦਾ ਹੈ ਜਾਂ ਹਰ ਨਾਗਰਿਕ ਦਾ ਇਹ ਫਰਜ਼ ਬਣਦਾ ਹੈ?
ਨਹੀਂ ਤਾਂ ਕੰਮ ਹੀ ਨਾਗਰਿਕਾਂ ਦਾ। ਮੈਂ ਤਾਂ ਇਸ ਕਰਕੇ, ਮੈਂ ਤਾਂ ਜੇ ਕੋਈ ਹੋਰ ਹੁੰਦਾ ਮੈਂ ਤਾਂ ਵੀ ਆਉਣਾ ਸੀ। ਮੈਂ ਤਾਂ ਤਾਂ ਕਿਹਾ ਕਿ ਕਿਉਂਕਿ ਪੋਸਟਮਾਰਟਮ ਦਾ ਮਾਮਲਾ ਹੈ, ਮੈਡੀਕਲ ਕਾਲਜ ਦੇ ਵਿੱਚ ਪੋਸਟਮਾਰਟਮ ਦੇ ਬਾਰੇ ਹੋਰ ਕੋਈ ਸ਼ਾਇਦ ਉਹਨਾਂ ਕਮੈਂਟ ਨਾ ਕਰ ਸਕੇ ਜਾਂ ਕੋਈ ਵਕੀਲ ਕਰ ਸਕਦਾ, ਉਹ ਵੀ ਜੇ ਉਹਨੇ ਦੇਖਿਆ ਹੋਵੇ। ਅਸੀਂ ਤਾਂ ਰੋਜ਼ ਹੀ ਮੁਰਦਿਆਂ ਨੂੰ ਵੜਵਾਉਂਦੇ ਹਾਂ, ਪੋਸਟਮਾਰਟਮ ਪਤਾ ਨਹੀਂ ਕਿੰਨੇ ਕਰੇ ਨੇ ਜ਼ਿੰਦਗੀ 'ਚ। ਸੋ ਮੈਂ ਉਹਦੇ ਆਧਾਰ 'ਤੇ ਕਹਿ ਰਿਹਾ ਵੀ ਜੋ ਉਹਦੇ ਸੱਟਾਂ ਸੀ, ਜੋ ਕੁਝ ਹੋਇਆ ਸੀ, ਉਹ ਜਿਹੜਾ ਅਸਿਸਟੈਂਟ ਮੈਡੀਕਲ ਸੁਪਰਡੈਂਟ ਹੈ ਉਹਨੂੰ ਡਿਸਮਿਸ ਕਰਕੇ ਉਹ 'ਤੇ ਫੌਜਦਾਰੀ ਕੇਸ ਰਜਿਸਟਰ ਕਰਨਾ ਬਣਦਾ, ਉਹਨੂੰ ਅੰਦਰ ਕਰਨਾ ਬਣਦਾ। ਇੱਦਾਂ ਹੀ ਉਸ ਪ੍ਰਿੰਸੀਪਲ ਨੂੰ, ਉਹਨੂੰ ਸਸਪੈਂਡ ਕਰਨਾ ਨਹੀਂ ਇਕੱਲਾ ਬਣਦਾ, ਉਹਦੇ ਉੱਤੇ ਫੌਜਦਾਰੀ ਕੇਸ ਰਜਿਸਟਰ ਹੋਣਾ ਚਾਹੀਦਾ ਕਤਲ ਦਾ।
ਤੇ ਸਰ, ਇੱਕ ਹੋਰ ਗੱਲ ਕਿ ਜਿੱਦਾਂ ਅੱਜ ਅਸੀਂ ਦੇਖ ਰਹੇ ਹਾਂ ਕਿ ਆਮ ਨਾਗਰਿਕ ਸਵਾਲ ਉਠਾਉਂਦਾ ਹੈ, ਉਹਦੇ ਸਵਾਲ ਦੇ ਜਵਾਬ ਨਹੀਂ ਮਿਲਦੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਵਾਬ ਕੋਈ ਕਿਉਂ ਨਹੀਂ ਦੇ ਰਿਹਾ?
ਕਿਉਂਕਿ ਲੋਕਾਂ ਸੜਕਾਂ ਦੀ ਰਾਜਨੀਤੀ ਨਹੀਂ ਹੈ। ਜਿੰਨੀਆਂ ਵਿਰੋਧੀ ਪਾਰਟੀਆਂ ਨੇ, ਇੱਕ ਅੱਧੀ ਨੂੰ ਛੱਡ ਕੇ, ਉਹ ਵੀ ਦਫ਼ਤਰਾਂ 'ਚ ਬਹਿ ਕੇ ਇੰਸਟਾਗ੍ਰਾਮ ਰਾਹੀਂ, ਐਕਸ ਰਾਹੀਂ, WhatsApp ਰਾਹੀਂ, Facebook ਰਾਹੀਂ, ਸੋਸ਼ਲ ਮੀਡੀਆ ਰਾਹੀਂ ਆਪਣੀ ਗੱਲ ਕਹਿੰਦੀਆਂ ਨੇ। ਲੋਕਾਂ ਤਾਂ ਆਰਗੇਨਾਈਜ਼ ਹੀ ਨਹੀਂ ਕਰਦੀਆਂ। ਸਾਰੇ ਜਿਹੜੇ ਨੌਜਵਾਨ ਨੇ ਤੁਹਾਡੇ ਵਰਗੇ, ਤੁਹਾਡੀ ਪੀੜ੍ਹੀ ਨੇ ਇਸ ਮੁਲਕ ਨੂੰ ਸਾਂਭਣਾ ਹੈ ਤੇ ਇਹ ਇਹਨਾਂ ਦੇ ਮਨਾਂ 'ਚ ਬੰਬ ਫਿੱਟ ਕਰ ਰਹੇ ਨੇ, ਇਹਨਾਂ ਨੂੰ ਗੁੰਡੇ ਬਦਮਾਸ਼ ਬਣਾ ਰਹੇ ਨੇ। ਇਹ ਮੁਲਕ ਚੱਲੂ ਕਿਵੇਂ ਜਦ ਤੁਸੀਂ ਆਪਦੇ ਨੌਜਵਾਨਾਂ ਨੂੰ, ਲੜਕੇ ਲੜਕੀਆਂ ਨੂੰ, ਗੱਭਰੂਆਂ ਤੇ ਮੁਟਿਆਰਾਂ ਨੂੰ ਨਾ ਤੁਸੀਂ ਨੌਕਰੀ ਦਿੰਦੇ ਹੋ, ਨਾ ਤੁਸੀਂ ਉਹਨਾਂ ਨੂੰ ਚੰਗੀ ਸਿੱਖਿਆ ਦਿੰਦੇ ਹੋ, ਤੁਸੀਂ ਬਦਮਾਸ਼ੀ ਕਰਦੇ ਹੋ, ਤੁਹਾਨੂੰ ਰਾਜ ਕਰਨ ਦਾ ਹੱਕ ਕੀ ਹੈ? ਅਸੀਂ ਇੱਕ ਨਾਅਰਾ ਦਿੰਦੇ ਸੀ ਰਾਜ ਕਰਨ ਦਾ ਹੱਕ ਨਾ ਕੋਈ, ਜੇ ਪਰਜਾ ਖੁਸ਼ਹਾਲ ਨਾ ਹੋਈ। ਮੈਂ ਵੱਡੇ ਵੱਡੇ ਅਹੁਦਿਆਂ ਤੇ ਰਿਹਾ, ਮਜਾਲ ਹੈ ਕੋਈ ਐਂ ਕਰ ਜੇ। ਇਹ ਉਹਦੇ ਮਾਸੀ ਦਾ ਬਾਲਾ ਹੈ, ਕਰਕੇ ਦਿਖਾਵੇ ਕੋਈ ਰੋਲ ਨੰਬਰ, ਕੋਈ ਪੇਪਰ ਲੀਕ। ਇਹਨਾਂ ਨੇ ਐਨਟੀਏ ਦਾ ਪੇਪਰ ਲੀਕ ਕਰਿਆ 23 ਲੱਖ ਬੱਚੇ ਨੂੰ ਹੈਰਾਨ ਕਰਿਆ। ਇਹ ਜ਼ੀਰੋ ਵਾਲੇ ਬੱਚੇ ਨੂੰ, ਜ਼ੀਰੋ ਤੋਂ ਵੀ ਘੱਟ ਨੰਬਰ ਵਾਲੇ ਬੱਚੇ ਨੂੰ ਇਹ ਐਮਡੀਐਮਐਸ ਤੇ ਦਾਖਲਾ ਦੇ ਰਹੇ ਨੇ। ਇਹ ਮਰੀਜ਼ਾਂ ਨੂੰ ਮਰਵਾਉਣਗੇ ਔਰ ਉਹ ਗੁੰਡੇ ਬਦਮਾਸ਼ ਬਣਨਗੇ। ਇਹ ਅਰਬਾਂ ਰੁਪਈਆ ਕਮਾਉਂਦੇ, ਇਹ ਬਿਜ਼ਨਸ ਹੈ ਇਹਨਾਂ ਦਾ। ਇਹ ਕੋਈ ਕੱਲੀ ਕੁੜੀ ਦੀ ਮੌਤ ਨਹੀਂ ਹੈ, ਇਹ ਮੈਡੀਕਲ ਪ੍ਰੋਫੈਸ਼ਨ ਨੂੰ ਇਹਨਾਂ ਨੇ ਸੇਲ ਤੇ ਲਾਇਆ ਹੋਇਆ ਹੈ ਔਰ ਕੇਂਦਰ ਸਰਕਾਰ ਇਹਦੀ ਜ਼ਿੰਮੇਵਾਰ ਹੈ, ਕਿਉਂਕਿ ਸਾਰੇ ਰੂਲ ਕੇਂਦਰ ਸਰਕਾਰ ਬਣਾਉਂਦੀ ਹੈ।
ਤਾਂ ਯਾਨੀ ਦੇਸ਼ 'ਚ ਬਹੁਤ ਵੱਡੇ ਮਸਲੇ ਚੱਲ ਰਹੇ ਨੇ ਔਰ ਜਿਹੜਾ ਯੂਥ ਹੈ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ।
ਮੈਡੀਕਲ ਦਾ ਮਸਲਾ ਸਭ ਤੋਂ ਵੱਡਾ ਮਸਲਾ ਇਸ ਕਰਕੇ ਹੈ ਕਿ ਇਹਨੇ ਜ਼ਿੰਦਗੀਆਂ ਬਚਾਉਣੀਆਂ ਹੁੰਦੀਆਂ ਨੇ। ਤੁਸੀਂ 3-3 ਕਰੋੜ ਤੇ ਸੀਟਾਂ ਵੇਚਦੇ ਹੋ, ਤੁਸੀਂ ਜ਼ੀਰੋ ਨੰਬਰ ਵਾਲੇ ਨੂੰ ਐਮਡੀ ਐਮਐਸ ਦੀ ਡਿਗਰੀ ਦਿੰਦੇ ਹੋ ਤੇ ਤੁਸੀਂ ਬਦਮਾਸ਼ ਹੋ, ਤੁਸੀਂ ਕੋਈ ਕੋਹ ਨਹੀਂ ਹੈਗੇ। ਇਹ ਇਦੋਂ ਘੱਟ ਨਹੀਂ ਹੋ ਸਕਦੀ। ਇਹਨੂੰ ਬਦਮਾਸ਼ ਹੀ ਕਹਿਣਾ ਪਊ। ਜਿਹਨੇ ਮੇਰੇ ਤੇ ਕੇਸ ਬਣਾਉਣਾ ਬਣਾਵੇ, ਜਿਹਨੇ ਮੇਰੇ ਤੇ ਗੋਲੀ ਚਲਾਉਣੀ ਚਲਾਵੇ, ਪਰ ਇਹ ਬਦਮਾਸ਼ ਨੇ। ਮੈਂ ਸਾਰੀ ਉਮਰ ਮੈਡੀਕਲ ਐਜੂਕੇਸ਼ਨ ਦੇ ਵਿੱਚ ਰਿਹਾ, ਇਸ ਯੂਨੀਵਰਸਿਟੀ ਮੈਂ ਡੀਨ ਰਿਹਾ ਮੈਡੀਕਲ ਸਾਇੰਸਸ ਦਾ। ਐਵੇਂ ਥੋੜ੍ਹਾ ਵੀ ਤੁਸੀਂ ਬੱਚੇ ਨੂੰ ਹੈਰਾਨ ਕਰੀ ਜਾਓ। ਤੁਸੀਂ ਚੌੜੇ ਹੋ ਕੇ ਬਹਿ ਗਏ ਕੁਰਸੀਆਂ ਤੇ, ਕਾਹਦੇ ਵਾਸਤੇ ਬੈਠੋ ਜਿਸ ਤੋਂ ਕੰਮ ਹੀ ਨਹੀਂ ਹੁੰਦਾ? ਛੱਡ ਦਿਓ ਕੁਰਸੀ ਫਿਰ। ਸੋ ਇਸ ਕਰਕੇ ਇਹ ਸਾਰੇ ਜ਼ਿੰਮੇਵਾਰ ਨੇ। ਔਰ ਮੈਂ ਆਖਰੀ ਗੱਲ ਇਹ ਕਹਾਂਗਾ ਵੀ ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਇਹ ਯੂਨੀਵਰਸਿਟੀ ਜਿਹਦਾ ਐਡਾ ਵੱਡਾ ਇਤਿਹਾਸ ਹੈ, ਜਿਹਦੀ ਵਾਈਸ ਚਾਂਸਲਰ ਇੱਕ ਲੇਡੀ ਹੈ, ਉਹ ਕਹਿੰਦੀ ਹੈ ਜਲੂਸ ਕੱਢਣ ਵਾਸਤੇ ਪਰਮਿਸ਼ਨ ਲਓ। ਇਸ ਤੋਂ ਵੱਡਾ ਘਿਨਾਉਣਾ ਹਰਕਤ ਕੋਈ ਹੋ ਸਕਦੀ ਹੈ? ਡਰੇ ਹੋਏ ਨੇ ਇਹ ਅੰਦਰੋਂ। ਡਰਿਆ ਹੋਇਆ ਬੰਦਾ ਦਰਿੰਦਾ ਹੁੰਦਾ। ਇਹ ਬਹਾਦਰ ਨਹੀਂ ਹੈਗੇ, ਇਹ ਇਨਸਾਨ ਨਹੀਂ ਹੈਗੇ, ਇਹ ਹੈਵਾਨ।